ਇੱਕ ਕੋਈ ਛੋਟੀ ਜਿਹੀ ਉਮਰ ਦੇ ਵਿੱਚ, ਮੈਂ ਜਲਦੀ ਬਾਣੀ ਵਿਰਾਮ ਦਿਆਂ, ਸੰਤਾਂ ਦੇ ਕੋਲ ਉਹ ਬੱਚਾ, ਮਾਤਾ ਪਿਤਾ ਦਾ ਬੱਚਾ ਉਹਨਾਂ ਕੋਲ ਜਾਣ ਲੱਗ ਪਿਆ। ਔਰ ਜੋ ਹਿਰਦੇ ਪਟਲ ਬਚਪਨ 'ਚ ਸਾਫ਼ ਹੁੰਦਾ ਹੈ, ਉਹ ਫਿਰ ਬਾਅਦ 'ਚ ਨਹੀਂ ਰਹਿੰਦਾ। ਉਹ ਕੁਟੀਆ ਜਾਂਦਾ ਹੈ, ਕੁਟੀਆ ਜਾ ਕੇ ਮਹਾਂਪੁਰਸ਼ਾਂ ਦੀ ਸੇਵਾ ਕਰਨ ਲੱਗ ਪੈਂਦਾ ਹੈ। ਕਦੇ ਝਾੜੂ ਮਾਰਦਾ ਹੈ, ਕਦੇ ਬੂਟਿਆਂ ਨੂੰ ਪਾਣੀ ਲਾਉਂਦਾ ਹੈ, ਕਦੇ ਰੋਟੀ ਬਣਾਉਂਦਾ ਹੈ, ਕਦੇ ਕੁਛ ਕਰਦਾ ਹੈ। ਉਹਦਾ ਹਿਰਦਾ ਸਾਫ਼ ਹੈ, ਉਹ ਕਰਨ ਲੱਗ ਪਿਆ। ਕਰਦੇ ਕਰਦੇ ਹੋਇਆ ਕਿ ਉਹ ਘਰ ਆਣਾ ਉਹਨੇ ਘੱਟ ਕਰ ਦਿੱਤਾ। ਗੁਆਂਢੀਆਂ ਨੇ ਕਿਹਾ ਕਿ ਤੇਰਾ ਬੱਚਾ ਹੁਣ ਜਵਾਨ ਹੋਣ ਜਾ ਰਿਹਾ, ਇਹਨੂੰ ਸੰਭਾਲ। ਇਹ ਸੰਤਾਂ ਕੋਲ ਭੇਜ ਦਿੱਤਾ ਇਹਨਾਂ ਨੇ, ਸੰਤਾਂ ਨੇ ਸੰਤ ਹੀ ਬਣਾ ਲੈਣਾ ਹੈ, ਫਿਰ ਤੇਰੇ ਹੱਥ ਨਹੀਂ ਰਹਿਣਾ। ਉਹਨਾਂ ਨੂੰ ਵੀ ਬੜਾ ਖਿਆਲ ਆਇਆ, ਕਹਿੰਦੇ ਗੱਲ ਤਾਂ ਠੀਕ ਹੈ, ਹੁਣ ਆਂਦਾ ਹੀ ਨਹੀਂ, ਬਹੁਤ ਘੱਟ ਆਂਦਾ, ਸੌਣ ਹੀ ਆਂਦਾ ਹੈ ਬਸ। ਤਾਂ ਜਦੋਂ ਉਹਨਾਂ ਨੂੰ ਪਤਾ ਚੱਲਿਆ, ਉਹਨੇ ਕਿਹਾ, ਬੇਟੇ, ਜ਼ਿਆਦਾ ਨਹੀਂ ਜਾਣਾ ਤੂੰ। ਉਹ ਕਹਿੰਦਾ, ਨਹੀਂ, ਮੈਂ ਜਾਣਾ ਹੈ। ਕਹਿੰਦੇ ਬਈ ਇਹ ਹੁਣ ਕਿਸ ਤਰ੍ਹਾਂ ਕੀਆ ਕਰੀਏ, ਬੱਚਾ ਮੰਨਦਾ ਹੀ ਨਹੀਂ। ਤਾਂ ਕਿਸੇ ਨੇ ਸਲਾਹ ਦਿੱਤੀ, ਗੁਆਂਢੀ ਨੇ, ਕਹਿੰਦੇ ਐ ਕਰੋ, ਇਹਦਾ ਛੇਤੀ ਚਾਰੇ ਹੁਣ ਵਿਆਹਣ ਵਾਲਾ ਹੋ ਗਿਆ, ਇਹਦਾ ਵਿਆਹ ਕਰ ਦਿਓ। ਉਹਨਾਂ ਨੇ ਝੱਟ ਮੰਗਣੀ ਤੇ ਪੱਟ ਵਿਆਹ ਕਰਕੇ ਉਹਨੂੰ ਜਿਹੜਾ ਉਹਦੇ ਗਲੇ 'ਚ ਗਲੇਵਾ ਪਾ ਦਿੱਤਾ। ਤੇ ਹੁਣ ਉਧਰ ਕੀ ਹੋਇਆ, ਇਹ ਮਾਇਆ ਹੈ ਨਾ, ਮਾਇਆ ਦਾ ਚੱਕਰ ਪੈ ਗਿਆ ਤੇ ਉਧਰ ਸੰਤਾਂ ਦੇ ਕੋਲ ਜਾਣਾ ਹੁਣ ਉਧਰ ਮਨ ਘੱਟ ਹੋ ਗਿਆ। ਸੰਤਾਂ ਨੇ ਕਿਹਾ, ਇਹ ਕੀ ਹੋਇਆ, ਇਹ ਤਾਂ ਬਹੁਤ ਆਂਦਾ ਸੀ। ਲੇਕਿਨ ਉਹਨਾਂ ਨੇ ਇੱਕ ਦਿਨ ਉਹਨੂੰ ਸੁਨੇਹਾ ਦਿੱਤਾ ਕਿ ਭਾਈ, ਉਹ ਸਾਡਾ ਜਿਹੜਾ ਬੱਚਾ ਹੈ, ਉਹਨੂੰ ਸੁਨੇਹਾ ਦੇਣਾ ਵੀ ਸਾਡੇ ਕੋਲ ਆਂਦਾ ਸੀ, ਆਂਦਾ ਨਹੀਂ। ਉਹ ਬੜੇ ਸੁਨੇਹੇ ਦਿੱਤੇ। ਇੱਕ ਵਾਰ ਜਦੋਂ ਉਹਨੇ ਦੇਖਿਆ, ਚਲੋ ਜਦ ਹੁਣ ਖਾਲੀ ਸਮਾਂ, ਚਲੋ ਜਾ ਆਉਂਦੇ। ਗਏ, ਜਾ ਕੇ ਉਹਨੇ ਬਸ ਖੜੇ ਖੜੇ ਸਤਿ ਸ੍ਰੀ ਅਕਾਲ ਕੀਤੀ, ਰਾਮ ਰਾਮ ਕੀਤੀ। ਹਾਂ ਜੀ ਬਾਬਾ ਜੀ, ਦੱਸੋ। ਕਹਿੰਦੇ, ਬੜਾ ਫਰਕ ਪੈ ਗਿਆ, ਤੂੰ ਤਾਂ ਬੜਾ ਲੰਬਾ ਡੰਡੌਤ ਕਰਦਾ ਹੁੰਦਾ ਸੀ, ਸੇਵਾ ਕਰਦਾ ਸੀ, ਹੁਣ ਕੀ ਕਹੂਗਾ ਤੈਨੂੰ? ਕਹਿੰਦਾ, ਜੀ ਬਸ ਤੁਸੀਂ ਮੈਨੂੰ ਐਵੇਂ ਗੋਰਖ ਧੰਦੇ ਚ ਲਾ ਲਿਆ, ਐਵੇਂ ਚੱਕਰ ਚ ਪਾ ਰੱਖਿਆ। ਮੇਰੇ ਮਾਤਾ ਪਿਤਾ ਮੈਨੂੰ ਪਿਆਰ ਕਰਦੇ ਹੈ, ਮੇਰੇ ਭਾਈ ਬੰਧੂ ਮੇਰੇ ਪਿਆਰ ਕਰਦੇ ਹੈ, ਔਰ ਜੋ ਮੇਰੀ ਪਤਨੀ ਆਈ ਹੈ, ਉਹ ਤਾਂ ਬਹੁਤ ਪਿਆਰ ਕਰਦੀ ਹੈ। ਤਾਂ ਸੰਤਾਂ ਨੇ ਕਿਹਾ, ਕਹਿੰਦੇ ਬਈ ਬੇਟਾ, ਜਰਾ ਮੇਰੀ ਗੱਲ ਦਿਮਾਗ ਨਾਲ ਸੁਣੀਂ, ਇਹ ਸਾਰੇ ਸਵਾਰਥੀ ਹੈ। ਕਬੀਰ ਦਾ ਲਿਟਰੇਚਰ ਸੁਣਾ ਰਿਹਾ ਸਾਨੂੰ, ਮਾਤ ਪਿਤਾ ਸੁਤ ਬਾਂਧਵ ਨਾਰੀ, ਸਵਾਰਥ ਕੇ ਸਭ ਭਾਈ ਰੇ। ਉਹਦੇ ਗੱਲ ਸਮਝ ਨਹੀਂ ਆਈ। ਕਹਿੰਦੇ, ਮਹਾਰਾਜ, ਇਹ ਗੱਲਾਂ ਨਾ ਮੈਨੂੰ ਬਹੁਤ ਸੁਣਾਉਂਦੇ ਰਹੇ ਤੁਸੀਂ, ਮੈਂ ਨਹੀਂ ਹੁਣ ਤੁਹਾਡੀ ਗੱਲ ਮੰਨਦਾ। ਕਹਿੰਦੇ, ਫਿਰ ਕਿੱਦਾਂ ਮੰਨੇਗਾ? ਕਹਿੰਦੇ, ਕੋਈ ਪ੍ਰਤੱਖ ਦਿਖਾਓ। ਕਹਿੰਦੇ, ਬਸ ਸਾਡੇ ਕਹਿਣ ਨਾਲ ਇੱਕ ਹਫ਼ਤਾ ਤੂੰ ਸਾਡੇ ਕੋਲ ਲਗਾਤਾਰ ਆ ਜਾ।
ਉਹ ਤੇ ਬਾਅਦ ਤੈਨੂੰ ਪ੍ਰਤੱਖ ਦਿਖਾ ਦਾਂਗੇ। ਕਹਿੰਦੇ ਫਿਰ ਪ੍ਰਤੱਖ ਹੋਏਗਾ? ਕਹਿੰਦੇ ਹਾਂ। ਕਹਿੰਦੇ ਚਲੋ ਪ੍ਰਤੱਖ ਹੀ ਦੇਖ ਲੈਂਦੇ। ਕਹਿੰਦੇ ਇੱਕ ਗੱਲ ਹੈ ਬਾਬਾ ਜੀ, ਮੈਂ ਟਾਈਮ ਦੇਖ ਕੇ ਆਉਂਗਾ, ਜਦੋਂ ਉਧਰੋਂ ਪਰਮਿਸ਼ਨ ਮਿਲਣੀ ਹੈ ਤਦ ਮੇਰੇ ਕੋਲ ਆ ਹੋਣਾ, ਨਹੀਂ ਮੈਂ ਇਹਨੂੰ ਕਹੋ ਵੀ ਹੁਣੀ ਆਓ ਫਿਰ ਨਹੀਂ ਮੈਂ ਆ ਸਕਦਾ। ਕਹਿੰਦੇ ਚੱਲ ਜਦ ਮਰਜ਼ੀ ਆ ਜਾਈਂ, ਲੇਕਿਨ ਡੇਲੀ ਆਣਾ ਹੈ। ਉਹਨੇ 7 ਦਿਨ ਯੇਨ ਕੇਨ ਪ੍ਰਕਾਰੇਣ ਉਹਨੇ ਪੂਰੇ ਕਰ ਦਿੱਤੇ। ਔਰ ਸੱਤਵੇਂ ਦਿਨ, 7 ਦਿਨ ਦੇ ਵਿੱਚ ਸੰਤ ਜੁਗਤੀ ਨਾਲ ਮੁਕਤੀ ਕਰ ਦਿੰਦੇ ਹੈ। ਜੁਗਤੀ ਕੀ ਹੈ? ਗੁਰੂਆਂ ਦਾ ਉਪਦੇਸ਼, ਗੁਰੂਆਂ ਦੀ ਬਾਣੀ ਦਾ ਜੋ ਮੋਰਲ, ਉਹ ਉਹਨੂੰ ਉਸ ਦੇ ਨਾਲ ਜੋੜਨ ਦੀ ਉਹਨਾਂ ਨੇ ਕੋਸ਼ਿਸ਼ ਕਰ ਦਿੱਤੀ। ਬੇਟੇ, ਇੱਕ ਕਿਰਿਆ ਕਰਨੀ ਹੈ ਯੋਗ ਅਭਿਆਸ ਦੇ ਵਿੱਚ, ਪ੍ਰਾਣਾਯਾਮ ਕਿਰਿਆ ਕਰਨੀ ਹੈ, ਔਰ ਇਹ ਤੂੰ ਪ੍ਰਾਣਾਯਾਮ ਕਿਰਿਆ ਕਰ, ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ, ਛੇਵੇਂ ਦਿਨ, ਸੱਤਵੇਂ ਦਿਨ, 7 ਦਿਨਾਂ ਦੇ ਵਿੱਚ ਉਹ ਪ੍ਰਾਣਾਯਾਮ ਕਿਰਿਆ ਸਿੱਖ ਗਿਆ। ਪ੍ਰਾਣਾਯਾਮ ਦਾ ਹੁੰਦਾ ਹੈ ਕਿ ਸਾਹ ਨੂੰ ਖਿੱਚਣਾ ਤੇ ਰੋਕਣਾ, ਔਰ ਰੋਕਣ ਦੀ ਵਿਧੀ ਜਿਹੜੀ ਲੰਬੀ ਹੋ ਗਈ ਉਸ ਦੀ। ਔਰ ਬਾਬਾ ਜੀ ਸਮਝ ਗਏ ਕਿ ਹੁਣ ਗੱਲ ਬਣ ਗਈ, ਹੁਣ ਇਹਨੂੰ ਪ੍ਰਤੱਖ ਨਜ਼ਰ ਆ ਜਾਏਗਾ। ਸੱਤਵੇਂ ਦਿਨ ਬਾਅਦ ਉਹ ਉਡੀਕ ਰਿਹਾ ਸੀ। ਕਹਿੰਦੇ ਬਾਬਾ ਜੀ ਮੈਨੂੰ ਦੱਸੋ ਕਿ ਮੇਰੀ ਪਤਨੀ ਕੋਈ ਸਵਾਰਥੀ ਹੈ, ਮੇਰੇ ਮਾਪਿਓ ਸਵਾਰਥੀ ਹੈ? ਕਹਿੰਦੇ ਬਿਲਕੁਲ ਮੈਂ ਤੇਰੇ ਨਾਲ ਸਹਿਮਤ ਹਾਂ, ਲੇਕਿਨ ਇੱਕ ਗੱਲ ਕਰੀ, ਆ ਅੱਠਵਾਂ ਦਿਨ ਹੈ, ਤੂੰ ਆਪਣੀ ਘਰ ਵਾਲੀ ਨੂੰ ਜਾ ਕੇ ਕਹੀਂ ਕਿ ਅੱਜ ਮੇਰਾ ਖੀਰ ਖਾਣ ਨੂੰ ਦਿਲ ਕਰਦਾ ਹੈ। ਕਹਿੰਦੇ ਜੀ ਇਹਦਾ ਕੀ ਮਤਲਬ? ਕਹਿੰਦੇ ਮਤਲਬ ਇਹ ਹੈ ਕਿ ਜਿਸ ਵੇਲੇ ਉਹ ਖੀਰ ਬਣਾਉਣ ਲੱਗ ਪਵੇ ਔਰ ਖੀਰ ਬਣ ਕੇ ਤਿਆਰ ਹੋ ਜਾਏ, ਥਾਲੀ 'ਚ ਪਾ ਕੇ ਉਹ ਤੇਰੀ ਵੱਲ ਤੁਰਨ ਲੱਗੇ, ਉਸ ਵੇਲੇ ਤੂੰ ਇਹ ਪ੍ਰਾਣਾਯਾਮ ਕਿਰਿਆ ਕਰੀ। ਸਾਹ ਰੋਕਣ ਦੀ ਵਿਧੀ, ਲੰਬਾ ਸਾਹ ਰੋਕਣ ਦੀ ਵਿਧੀ ਬਤਾ ਦਿੱਤੀ ਸੀ ਉਹਨਾਂ ਨੇ। ਤੂੰ ਇੱਕਦਮ ਜਦੋਂ ਆਵੇ ਤੇਰੀ ਵੱਲ ਨੂੰ ਖੀਰ ਲੈ ਕੇ ਥਾਲੀ 'ਚ, ਉਸੀ ਵੇਲੇ ਤੂੰ ਤੜਾਮ ਦੇਣੀ ਗਿਰ ਜਾਈਂ ਔਰ ਲੰਬਾ ਪਿਆ ਹੋਇਆ ਇਹੀ ਕਿਰਿਆ ਤੂੰ ਪ੍ਰਕਿਰਿਆ ਕਰਨੀ ਹੈ, ਸਾਹ ਨੂੰ ਰੋਕਣਾ ਛੱਡਣਾ, ਰੋਕਣਾ ਛੱਡਣਾ। ਤੇ ਜਦ ਲੰਬਾ ਸਵਾਸ ਤੂੰ ਖਿੱਚ ਲਏਗਾ ਤਾਂ ਉਹ ਨਵੀਂ ਨਵੇਲੀ ਲੜਕੀ ਹੈ, ਉਹਨੂੰ ਨਹੀਂ ਪਤਾ ਰਹਿਣਾ। ਕਹਿੰਦਾ ਫਿਰ ਪ੍ਰਤੱਖ ਹੋ ਜਾਏਗਾ, ਸਵਾਰਥ ਦਾ ਪਤਾ ਲੱਗ ਜਾਏਗਾ? ਕਹਿੰਦੇ ਬਿਲਕੁਲ ਪੱਕਾ। ਘਰ ਗਿਆ ਤਾਂ ਉਹਨੇ ਕਿਹਾ ਤੁਸੀਂ ਦੇਰ ਕਰ ਦਿੱਤੀ। ਕਹਿੰਦੇ ਦੇਰ ਨਹੀਂ, ਮੈਂ ਅੱਜ ਮੇਰਾ ਮਨ ਜਿਹੜਾ ਹੈ, ਮੇਰਾ ਦਿਲ ਕਰਦਾ ਖੀਰ ਖਾਣ ਨੂੰ ਕਰਦਾ। ਲਓ ਜੀ ਮੈਂ ਹੁਣੇ ਬਣਾ ਦਿੰਦੀ। ਖੀਰ ਹੁਣ ਲੱਗ ਵੀ ਬਣਾਉਣ, ਬਣਾਉਂਦੇ ਬਣਾਉਂਦੇ ਅੱਧਾ ਘੰਟਾ ਲੱਗਿਆ, 40 ਕੁ ਮਿੰਟ, ਔਰ ਉਹ ਥਾਲੀ 'ਚ ਪਾ ਕੇ ਲਿਆ ਰਹੀ ਹੈ। ਔਰ ਜਿਸ ਵੇਲੇ ਉਹ ਥਾਲੀ 'ਚ ਪਾ ਕੇ ਲਿਆਈ ਹੈ ਔਰ ਖੜਾ ਸੀ, ਉਸੇ ਵੇਲੇ ਜਿਵੇਂ ਅਣਵਾਲਾ ਡੰਡਾ ਗਿਰਦਾ ਐਵੇਂ ਤੜਾਮ ਦੇਣੀ ਗਿਰ ਗਿਆ। ਤਾਂ ਉਹਨੇ ਥਾਲੀ ਕੋਲ ਰੱਖੀ। ਉਹ ਕਹਿੰਦੇ ਕੀ ਹੋਇਆ ਮਾਂ, ਕੀ ਹੋਇਆ ਜੀ ਤੁਹਾਨੂੰ ਜੀ, ਕੀ ਹੋਇਆ ਜੀ ਹੋਇਆ? ਨਾਂ ਵੀ ਬੜੇ ਬੜੇ ਅਟਪਟੇ ਰੱਖ ਲੈਂਦੀਆਂ ਇਹ।
ਉਹ ਨਹੀਂ ਬੋਲਦਾ, ਉਹ ਪ੍ਰਾਣਾਯਾਮ ਕਿਰਿਆ ਕਰਕੇ ਸਵਾਸ ਦੀ ਪ੍ਰਕਿਰਿਆ 'ਚ ਆਪਣੇ ਸਵਾਸਾਂ ਨੂੰ ਰੋਕਦਾ ਹੈ। ਰੋਕਣ ਦੀ ਲੰਬੀ ਕਿਰਿਆ ਉਸਨੇ ਕਰ ਲਈ। ਉਸਨੇ ਦੇਖਿਆ ਇਹ ਤਾਂ ਬੋਲਦਾ ਹੀ ਨਹੀਂ। ਉਸਨੇ ਹੱਥ ਫੜਿਆ, ਹਿਲਾਇਆ, ਹਿਲਦਾ ਹੀ ਨਹੀਂ। ਜੁਗਤੀ ਨਾਲ ਮੁਕਤੀ। ਤੇ ਉਹਨੇ ਸੋਚਿਆ ਕਿ ਇਹ ਤਾਂ ਚਲਾ ਗਿਆ, ਬੋਲੇ ਤੇ ਬੋਲਦਾ ਨਹੀਂ, ਅੱਖਾਂ ਵੀ ਦੀਆਂ ਉੱਪਰ ਚੜ ਗਈਆਂ, ਉਹ ਕੋਈ ਕਰਦਾ ਹੀ ਨਹੀਂ, ਦਿਸਦਾ ਹੀ ਨਹੀਂ ਕੁਝ, ਸਾਹ ਆਉਂਦਾ ਹੀ ਨਹੀਂ। ਉਹਨੇ ਫਿਰ ਕਿਹਾ ਕਿ ਹੁਣ ਮਾਂ ਪਿਓ ਤਾਂ ਜਿਹੜੇ ਸੱਸ ਸਹੁਰਾ ਤਾਂ ਖੇਤਾਂ 'ਚ ਗਏ ਹੈ ਔਰ ਕਿਸੇ ਨੂੰ ਬੁਲਾਵਾਂਗੀ, ਠੀਕ ਹੈ ਬੁਲਾਵਾਂਗੀ ਜ਼ਰੂਰ, ਪਰ ਇਹ ਜਿਹੜੀ ਖੀਰ ਪਈ ਹੈ ਇਹਦਾ ਕੀ ਹੋਏਗਾ, ਇਹ ਤਾਂ ਤਿਆਰ ਹੈ। ਉਹਨੇ ਕੀਤਾ ਕਿ ਛੇਤੀ ਚਾਰੇ ਉਸ ਨੂੰ ਪਹਿਲਾਂ ਖੀਰ ਨੂੰ ਸਮੇਟਣਾ ਸ਼ੁਰੂ ਕਰ ਦਿੱਤਾ। ਖੀਰ ਖਾ ਕੇ ਬੜੇ ਆਰਾਮ ਨਾਲ ਔਰ ਹੱਥ ਧੋ ਕੇ ਔਰ ਬਰਤਨ ਥਾਲੀ ਉੱਥੇ ਰੱਖ ਕੇ ਔਰ ਫਿਰ ਸਿਰ ਨੂੰ ਫੜ ਕੇ ਬਾਲ ਖੰਡਾ ਕੇ ਜਿਹੜਾ ਉਹ ਵਿਕਰਾਲ ਰੂਪ ਹੁੰਦਾ ਹੈ, ਹਾਏ ਉਹ ਮੈਂ ਲੁੱਟੀ ਗਈ, ਹਾਏ ਉਹ ਮੈਂ ਮਾਰੀ ਗਈ, ਆ ਹੋ ਗਿਆ, ਆ ਹੋ ਗਿਆ, ਆ ਹੋ ਗਿਆ। ਗੁਆਂਢੀ ਇਕੱਠੇ ਹੋਏ, ਦੇਖਿਆ, ਉਹਨਾਂ ਨੇ ਵੀ ਦੇਖਿਆ ਵੀ ਸੱਚਮੁੱਚ ਇਹ ਤਾਂ ਹਿੱਲਦਾ ਨਹੀਂ ਡੁੱਲਦਾ ਨਹੀਂ, ਅੱਖਾਂ ਚੜ੍ਹ ਗਈਆਂ। ਤਾਂ ਉਹਨਾਂ ਨੇ ਫਿਰ ਕਿਹਾ ਕਿ ਇਹਨਾਂ ਦੇ ਜਿਹੜੇ ਮਾਂ ਪਿਓ ਕਿੱਥੇ? ਕਹਿੰਦੇ ਖੇਤਾਂ 'ਚ ਗਏ, ਖੇਤਾਂ ਤੋਂ ਬੁਲਾ ਕੇ ਲਿਆਏ। ਉਹ ਵੀ ਰੋਣ ਪਿੱਟਣ ਲੱਗ ਪਏ ਔਰ ਰੋਣਾ ਪਿੱਟਣਾ ਜਦ ਸ਼ੁਰੂ ਹੋ ਗਿਆ, ਸਾਰੇ ਰੋਣ ਲੱਗ ਪਏ। ਤਾਂ ਸੋਚਦੇ ਨੇ ਕਿ ਬਈ ਇਹ ਤਾਂ ਅਨਰਥ ਹੋਇਆ, ਇਹ ਬਾਲਕ ਤਾਂ ਪਹਿਲਾਂ ਬਚਪਨ 'ਚ ਸੰਤਾਂ ਦੇ ਕੋਲ ਬਹੁਤ ਜਾਂਦਾ ਹੁੰਦਾ ਸੀ, ਇਹਦੇ ਨਾਲ ਤਾਂ ਇਸ ਮਾਤਾ ਪਿਤਾ ਦੇ ਨਾਲ ਇਦਾਂ ਦਾ ਤਾਂ ਧਰੋਹ ਹੋਣਾ ਨਹੀਂ ਚਾਹੀਦਾ ਸੀ। ਲੇਕਿਨ ਕੁਝ ਸਿਆਣੇ ਵੀ ਬੈਠੇ ਹੁੰਦੇ, ਜਿੱਦਾਂ ਸਾਡੇ ਕੋਲ ਸਿਆਣੇ ਬੈਠੇ ਨਹੀਂ ਹੋਣਿਆਂ ਨੇ ਚਲੇ ਜਾਣਾ ਸੀ, ਹੋਰ ਜਿੱਦਾਂ ਗਏ, ਪਰ ਇਹ ਤਾਂ ਸਾਰੇ ਸਿਆਣੇ ਬੈਠੇ ਹੈ। ਤੁਸੀਂ satsang ਸੁਣਨ ਲਈ ਆਏ, ਤੁਸੀਂ ਇੱਥੇ ਹਾਜ਼ਰੀ ਲਾਉਣ ਲਈ ਨਹੀਂ ਆਏ। ਮੈਂ ਵੀ ਹਾਜ਼ਰੀ ਲਾਉਣ ਲਈ ਆਇਆ, ਮੈਂ ਵੀ ਆਪਣਾ ਮੰਥਨ ਕਰਨ ਲਈ ਆਇਆ, ਵਿਚਾਰ ਮੰਥਨ ਲਈ। ਸਾਡੇ ਸੰਤ ਮਹਾਂਪੁਰਸ਼ ਬੋਲਦੇ ਆ, 3 ਦਿਨ satsang ਸੁਣਿਆ, ਵਚਨ ਸੁਣੇ, ਬੜਾ ਆਨੰਦ ਆਇਆ। ਤੇ ਉਹਨਾਂ ਨੇ ਵਿੱਚ ਸਿਆਣਾ ਵੀ ਬੈਠਾ ਸੀ, ਕਹਿੰਦੇ ਗੱਲ ਸੁਣੋ, ਜੇ ਸੰਤ ਇੰਨਾ ਇਹਨੂੰ ਪਿਆਰ ਕਰਦੇ ਸੀ, ਅਸੀਂ ਸੁਣਦੇ ਹਾਂ, ਸੁਣਿਆ ਹੈ ਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਵਿਰਥਾ ਨਾ ਜਾਏ। ਐ ਕਰੋ ਉਹਨਾਂ ਸੰਤਾਂ ਨੂੰ ਬੁਲਾ ਕੇ ਲਿਆਂਦੇ ਆ, ਉਹ ਤਾਂ ਮੁਰਦਿਆਂ ਨੂੰ ਜਿੰਦੇ ਕਰ ਦਿੰਦੇ। ਬਾਣੀ ਚ ਵੀ ਆਇਆ, ਮੁਰਦੇ ਸੇ ਜਿੰਦਾ ਕਰੇ, ਪਲਟ ਧਰਤ ਹੈ ਅੰਗ।
ਇੰਨੀ ਬੜੀ ਤਾਕਤ ਦੇ ਮਾਲਕ ਹੁੰਦੇ ਨੇ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਹੁੰਦੇ ਨੇ। ਉਹਨਾਂ ਨੇ ਜਾ ਕੇ ਬੇਟੇ ਨੂੰ ਕਿਸੇ ਨੂੰ ਭੇਜਿਆ, ਕਿਹਾ ਕਿ ਮਹਾਰਾਜ, ਤੁਹਾਨੂੰ ਅਸੀਂ ਯਾਦ ਕਰਦੇ। ਕਹਿੰਦੇ, ਕੀ ਗੱਲ ਹੈ? ਉਹਨਾਂ ਨੂੰ ਤਾਂ ਪਤਾ ਸੀ। ਕਹਿੰਦੇ, ਮਹਾਰਾਜ, ਉਹ ਜਿਹੜਾ ਤੁਹਾਡਾ ਸੇਵਕ ਸੀ, ਆਂਦਾ ਸੀ, ਉਹ ਸਰੀਰ ਛੱਡ ਗਿਆ, ਮ੍ਰਿਤੂ ਹੋ ਗਈ, ਘਰ 'ਚ ਬੜਾ ਮਾਤਮ ਹੈ, ਤੁਹਾਨੂੰ ਸਾਰਾ ਨਗਰ ਇਕੱਠਾ ਹੋਇਆ ਯਾਦ ਕਰਦੇ। ਕਹਿੰਦੇ, ਚਲੋ ਚਲਦੇ ਹਾਂ। ਉਹਨਾਂ ਨੇ ਆਪਣੀ ਚਿੱਪੀ ਚੁੱਕੀ ਪਾਣੀ ਵਾਲੀ ਔਰ ਚੱਲ ਪਏ। ਜਦ ਪਹੁੰਚੇ, ਪੂਰਾ ਨਗਰ ਇਕੱਠਾ ਹੋਇਆ ਹੈ, ਵਿਚਾਲੇ ਉਹ ਵਿਚਾਰਾ ਪਿਆ ਹੋਇਆ, ਉਹ ਪ੍ਰਕਿਰਿਆ ਕਰ ਕਰ ਰਿਹਾ ਬੈਠ ਉਸੇ ਤਰ੍ਹਾਂ ਪਿਆ। ਤੇ ਜਦੋਂ ਉਹਨਾਂ ਨੇ ਕਿਹਾ, ਦੱਸੋ ਬਈ। ਕਹਿੰਦੇ, ਦੱਸਣਾ ਕੀ ਬਾਬਾ ਜੀ, ਦੇਖੋ ਤੁਹਾਡਾ ਚੇਲਾ ਸੀ, ਸੇਵਕ ਸੀ, ਇਹ ਤਾਂ ਇਹ ਸਰੀਰ ਛੱਡ ਗਿਆ। ਕਹਿੰਦੇ ਵੀ ਬੜਾ ਅਨਰਥ ਹੋਇਆ, ਮੈਨੂੰ ਬਹੁਤ ਦੁੱਖ ਹੈ, ਮੈਨੂੰ ਮਾਂ ਪਿਓ ਨਾਲੋਂ ਵੀ ਜ਼ਿਆਦਾ ਦੁੱਖ ਹੈ। ਕਹਿੰਦੇ, ਫਿਰ ਮਹਾਰਾਜ, ਅਸੀਂ ਸੁਣਿਆ ਸੰਤ ਤਾਂ ਮੁਰਦੇ ਨੂੰ ਜਿੰਦਾ ਕਰ ਦਿੰਦੇ ਆ। ਕਹਿੰਦੇ, ਗੱਲ ਤਾਂ ਠੀਕ ਹੈ, ਮੁਰਦੇ ਨੂੰ ਵੀ ਜਿੰਦਾ ਕਰ ਦਿੰਦੇ। ਕਹਿੰਦੇ, ਫਿਰ ਤੁਸੀਂ ਕਰ ਦਿਓ, ਕਰ ਦਿਓ ਕਿਰਪਾ ਮਹਾਰਾਜ, ਇਹਨਾਂ ਦੇ ਤਾਂ ਇਕਲੌਤਾ ਹੀ ਬੇਟਾ ਸੀ, ਕਰ ਦਿਓ ਕਿਰਪਾ, ਆਪਣੇ ਖਜ਼ਾਨੇ ਚੋਂ ਦੇ ਦਿਓ ਕੁਛ। ਕਹਿੰਦੇ, ਹਾਂ, ਕਰ ਦਵਾਂਗੇ। ਜਦ ਸਾਰੇ ਆਕਰਸ਼ਿਤ ਹੋਏ, ਉਹਨਾਂ ਨੇ ਇਹ ਬੋਲ ਕਹਿ ਦਿੱਤਾ ਮਹਾਪੁਰਸ਼ਾਂ ਨੇ, ਅਸੀਂ ਕਰ ਦਾਂਗੇ ਜਿੰਦਾ। ਤਾਂ ਉਹਨਾਂ ਨੇ ਦੇਖਿਆ ਕਿ ਸੰਤਾਂ ਨੇ ਸਾਡੇ ਵੱਲ ਸਾਰਿਆਂ ਦਾ ਧਿਆਨ ਹੈ, ਹੁਣ ਇਹ ਜਿੰਦਾ ਕਰਨਗੇ। ਕਹਿੰਦੇ, ਭਾਈ ਜ਼ਰੂਰ ਜਿੰਦਾ ਕਰਨਗੇ, ਕਰੂੰਗਾ ਮੈਂ, ਲੇਕਿਨ ਇਹਦੀ ਜਗ੍ਹਾ ਕੋਈ ਮਰਨ ਲਈ ਤਿਆਰ ਹੈ? ਕੰਡੀਸ਼ਨ ਬੜੀ ਕੜੀ ਰੱਖ ਦਿੱਤੀ। ਜਦੋਂ ਮਰਨ ਦਾ ਨਾਂ ਲਿਆ ਤੇ ਸਾਰੇ ਸੰਨ ਹੋ ਗਏ। ਸਾਰੇ ਕਹਿਣ ਲੱਗੇ ਕਿ ਬਾਬਾ ਜੀ ਕਿਤੇ ਸਾਨੂੰ ਨਾ ਕਹਿ ਦੇਣ ਵੀ ਤੂੰ ਮਰ ਜਾ। ਸਭ ਤੋਂ ਜ਼ਿਆਦਾ ਤਾਂ ਦੁੱਖ ਘਰ ਵਾਲਿਆਂ ਨੂੰ ਹੈ। ਮਾਂ ਪਿਓ ਨੂੰ ਕਿਹਾ, ਜਿਹੜੇ ਕਹਿੰਦੇ ਇਕਲੌਤਾ ਬੇਟਾ ਹੈ। ਕਹਿੰਦੇ, ਬਈ ਦੱਸੋ, ਤੁਸੀਂ ਮਰਨ ਲਈ ਤਿਆਰ ਹੋ? ਨਹੀਂ ਬੋਲਦੇ। ਕਬੀਰ ਜੀ ਨੇ ਜੋ ਕਿਹਾ ਸੱਚ ਕਿਹਾ ਹੈ, ਮਾਤ ਪਿਤਾ ਸੁਤ ਬਾਂਧਵ ਨਾਰੀ। ਜਿੰਨੀ ਜ਼ਿਆਦਾ ਸਾਨੂੰ ਆਪਣੀ ਆਤਮਾ ਪ੍ਰਿਯ ਹੈ, ਉਹਦੇ ਨਾਲੋਂ ਸਾਨੂੰ ਸਰੀਰ ਦੇ ਨਾਲ ਸਾਡਾ ਸੰਬੰਧ ਹੋ ਗਿਆ, ਸਾਡੇ ਆਪਣੇ ਸਰੀਰ ਨਾਲ। ਸਾਨੂੰ ਆਪਣਾ ਸਰੀਰ ਸਭ ਨਾਲੋਂ ਪ੍ਰਿਯ ਹੈ। ਮਾਤਾ ਕਹਿੰਦੀ, ਨਹੀਂ, ਮੈਂ ਤਾਂ ਨਹੀਂ ਮਰਨਾ। ਔਰ ਉਹ ਪ੍ਰਾਣਾਯਾਮ ਕਿਰਿਆ ਕਰ ਰਿਹਾ, ਸੁਣ ਰਿਹਾ ਹੈ। ਪਿਤਾ ਕਹਿੰਦੇ, ਬਈ ਨਹੀਂ, ਮੈਂ ਮਰ ਜਾਣਾ ਤੇ ਮੈਂ ਮੁੰਡੇ ਨੂੰ ਕੀ ਕਰਾਂਗਾ, ਜਦ ਮੈਂ ਹੀ ਮਰ ਜਾਣਾ। ਫਿਰ ਭਾਈਆਂ ਨੂੰ ਕਿਹਾ, ਭੈਣਾਂ ਨੂੰ ਕਿਹਾ, ਨਹੀਂ ਨਹੀਂ, ਅਸੀਂ ਨਹੀਂ ਮਰਨਾ, ਅਸੀਂ ਮਰ ਜਾਵਾਂਗੇ ਫਿਰ ਸਾਨੂੰ ਹੋਰ ਸੰਸਾਰ ਨਾਲ ਕੀ ਮਤਲਬ ਰਿਹਾ? ਫਿਰ ਤਾਂ ਕੁਝ ਸਾਡਾ ਵੀ ਅਸੀਂ ਖਤਮ ਹੋ ਗਏ। ਨਾ ਨਾ, ਅਸੀਂ ਨਹੀਂ ਮਰਨਾ, ਭਾਈ ਭੈਣ ਵੀ, ਕਿਉਂਕਿ ਕਬੀਰ ਜੀ ਦਾ ਸ਼ਲੋਕ ਹੈ, ਅੱਜ ਕਬੀਰ ਜਯੰਤੀ ਮਨਾ ਰਹੇ। ਔਰ ਫਿਰ ਜਦੋਂ ਪੰਜਵਾਂ, ਉਹ ਜਿਹੜੀ ਰੋ ਰਹੀ ਸੀ, ਸਾਰੇ ਨਾਲੋਂ ਪਿੱਟ ਰਹੀ ਸੀ, ਜਿਹਨੇ ਖੀਰ ਬਣਾਈ ਸੀ, ਉਹਨੂੰ ਕਿਹਾ ਕਿ ਤੂੰ ਭਾਈ ਐ ਕਰ, ਇਹਦੀ ਜਗ੍ਹਾ ਮਰ ਜਾ। ਕਹਿੰਦੀ ਮੈਂ ਮਰ ਜਾ, ਮੇਰਾ ਤਾਂ ਹੁਣੀ ਨਵਾਂ ਨਵਾਂ ਵਿਆਹ ਹੋਇਆ। ਨਾ ਨਾ, ਮੈਂ ਤਾਂ ਕਿਸੇ ਹੋਰ ਜਗ੍ਹਾ ਚਲੇ ਜਾਵਾਂਗੀ, ਮੈਂ ਨਹੀਂ ਮਰਨਾ ਇਹਦੇ ਲਈ, ਮੈਂ ਇਹਦੇ ਜਿੰਦੇ ਹੋਣ ਨੇ ਮੈਨੂੰ ਕੀ ਮਤਲਬ। ਇਹ ਹੈ ਕਬੀਰ ਜੀ ਦਾ ਲਿਟਰੇਚਰ, ਧਿਆਨ ਦਿਓ, ਹੱਸਣ ਵਾਲੀ ਗੱਲ ਨਹੀਂ, ਕਿੰਨੀ ਗਹਿਰਾਈ ਵਾਲੀ ਗੱਲ ਕੀਤੀ ਉਹਨਾਂ ਨੇ। ਔਰ ਉਹ ਪਿਆ ਸੁਣ ਰਿਹਾ ਹੈ। ਸੰਤਾਂ ਨੂੰ ਵੀ ਇਹ ਪਤਾ ਹੈ ਕਿ ਇਹਨੂੰ ਪਤਾ ਲੱਗ ਰਿਹਾ ਹੈ ਪ੍ਰਤੱਖ ਕਿ ਮਾਂ ਨੇ ਵੀ ਮਨਾ ਕਰ ਦਿੱਤਾ, ਪਿਓ ਨੇ ਵੀ ਜਬ ਮਨਾ ਕਰ ਦਿੱਤਾ, ਭਾਈ ਭੈਣਾਂ ਨੇ ਵੀ ਮਨਾ ਕਰ ਦਿੱਤਾ, ਤੇ ਉਹ ਜਿਹੜੀ ਖੀਰ ਖਾ ਗਈ ਕੋਲ ਬੈਠ ਕੇ ਆਰਾਮ ਨਾਲ ਚੱਟ ਗਈ, ਉਹਨੇ ਵੀ ਮਨਾ ਕਰ ਦਿੱਤਾ। ਹੁਣ ਇਸ ਪ੍ਰਸੰਗ ਨੂੰ ਸੁਣ ਕੇ ਕੁਛ 2 3 4 ਸਾਡੇ ਨਾਲ ਰਲ ਜਾਓ। ਕਿੱਥੇ ਉਹੀ ਗੱਲ ਤੇ ਉਹੀ ਬਾਤ, ਇੱਥੋਂ ਉੱਠਣਾ ਹੈ, ਉਹੀ ਗੱਲਾਂ ਤੇ ਉਹੀ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਤੇ ਜਦੋਂ ਸਾਰੇ ਸੰਨ ਹੋ ਗਏ, ਘਰਵਾਲੀ, ਮਾਤਾ ਪਿਤਾ, ਭਾਈ ਭੈਣ ਮਨਾ ਕਰ ਗਏ ਮਰਨ ਵਾਸਤੇ, ਉਸ ਵੇਲੇ ਇੱਕ ਹੋਰ ਕੋਈ ਥੋੜਾ ਜਿਹਾ ਹਿੰਮਤੀ ਆਦਮੀ ਸੀ, ਸਿਆਣਾ ਕੀ ਸੀ ਉਹ, ਸਮਝੋ ਕਿ ਮਜ਼ਾਕੀਆ ਹੋਊਗਾ। ਕਹਿੰਦੇ ਮਹਾਰਾਜ ਜੀ ਇੱਕ ਗੱਲ ਕਹੀਏ। ਕਹਿੰਦੇ ਕਹੋ। ਕਹਾ ਵੀ ਤੂੰ ਵੀ ਕਹਿ ਲੈ। ਕਹਿੰਦੇ ਜੀ ਤੁਹਾਡੇ ਕੋਈ ਨਾ ਅੱਗੇ ਹੈ ਨਾ ਪਿੱਛੇ ਹੈ। ਚੰਦਰ ਮਾਜਰਾ ਸਾਹਿਬ ਦੇਖ ਲਓ ਕੀ ਕਿੱਦਾਂ ਦੀ ਗੱਲ ਹੈ, ਨਾ ਅੱਗੇ ਹੈ ਨਾ ਪਿੱਛੇ ਹੈ, ਮਤਲਬ ਤੁਹਾਨੂੰ ਕੋਈ ਰੋਣ ਵਾਲਾ ਤਾਂ ਹੈ ਹੀ ਨਹੀਂ। ਮਤਲਬ ਕਹਿਣ ਦਾ ਇੰਨਾ ਕੀ ਕਿਹਾ ਵੀ ਤੁਹਾਡੇ ਮਹਾਰਾਜ ਕੋਈ ਨਾ ਅੱਗੇ ਹੈ ਨਾ ਪਿੱਛੇ ਹੈ, ਬਈ ਤੁਸੀਂ ਜੇ ਹਿੰਮਤ ਕਰੋ ਤਾਂ ਸਾਡਾ ਇਹ ਮਾਂ ਪਿਓ ਦਾ ਇਕਲੌਤਾ ਬੇਟਾ ਬੰਸ ਚੱਲ ਪਏਗਾ। ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਬਈ ਗੱਲ ਤਾਂ ਤੁਹਾਡੀ ਠੀਕ ਹੈ। ਮਹਾਂਪੁਰਸ਼ ਉਸੀ ਗੱਲ ਦੇ ਨਾਲ ਆਤਮਸਾਤ ਸੀ ਜੋ ਕਬੀਰ ਜੀ ਨੇ ਕਿਹਾ, ਜਿਸ ਮਰਨੇ ਸੇ ਜਗ ਡਰੇ, ਜਿਸ ਮਰਨੇ ਸੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਸੇ ਹੀ ਪਾਈਐ ਪੂਰਨ ਪਰਮਾਨੰਦ। ਇੱਕ ਦਿਨ ਤੈਨੂੰ ਮਨ ਮਾਰਨਾ ਪੈਣਾ ਹੈ, ਬਿਨ ਮਰਜੀਵੜਾ ਬਣਿਆ ਤੇਰੀ ਗੱਲ ਬਣਨੀ ਨਹੀਂ ਹੈ। ਐਵੇਂ ਉੱਪਰੋਂ ਉੱਪਰੋਂ ਨਾ ਭਗਤੀ ਕਰ, ਅੰਦਰੋਂ ਕਰ, ਫਿਰ ਤੈਨੂੰ ਆਨੰਦ ਆਣਾ ਹੈ, ਫਿਰ ਤੇਰਾ ਜੀਵਨ ਸਫਲ ਹੋਣਾ ਹੈ।
ਕਹਿੰਦੇ, ਭਾਈ ਫਿਰ ਅਸੀਂ ਤਾਂ ਜਿੰਦਾ ਹੀ ਹਾਂ, ਸੰਤ ਕਦੇ ਮਰਦੇ ਨਹੀਂ, ਸੰਤ ਤਾਂ ਅਜ਼ਰ ਅਮਰ ਹੁੰਦੇ। ਨੈਨਮ ਛਿੰਦੰਤੀ ਸ਼ਸਤਰਾਣੀ ਨੈਨਮ ਦਹਤੀ ਪਾਵਕਾ ਨਾ ਚੈਨਮ ਕਲੇਦਯੰਤਿਆਪੋ ਨਾ ਸ਼ੋਸ਼ਯਤੀ ਮਾਰੁਤਾ। ਸ਼੍ਰੀਮਦ ਭਗਵਤ ਗੀਤਾ ਚ ਆਇਆ ਹੈ, ਯ ਏਨਮ ਵੇਤੀ ਹੰਤਾਰਮ ਯਸਚੈਨਮ ਮੰਨਯਤੇ ਹਤਮ ਉਭੌ ਤੌ ਨਾ ਵਿਜਾਨੀਤੋ ਨਾਇਮ ਹੰਤੀ ਨਾ ਹੰਯਤੇ। ਤੁਸੀਂ ਕਿਸੇ ਦੇ ਨਾਲ ਜਿੰਨਾ ਮੋਹ ਕਰੋਗੇ, ਆਖਰ ਵੇਲੇ ਓਨਾ ਹੀ ਡਬਲ ਤੈਨੂੰ ਦੁੱਖ ਭੋਗਣਾ ਪਏਗਾ। ਤੇਰਾ ਵਿਛੋੜਾ ਪੈਣਾ ਹੈ ਔਰ ਤੇਰਾ ਵਿਛੋੜਾ ਨਹੀਂ ਪਿਆ, ਜਿਹਦਾ ਵਿਛੋੜਾ ਪੈਣਾ ਉਹਦਾ ਵੀ ਤੈਨੂੰ ਦੁੱਖ ਹੋਣਾ, ਕਿਉਂਕਿ ਤੂੰ ਉਹਦੇ ਨਾਲ ਮੋਹ ਕਰ ਰਿਹਾ। ਮੋਹ ਜਿਹੜਾ ਦੁੱਖ ਦਾ ਕਾਰਨ ਹੈ, ਪ੍ਰੇਮ ਸੁੱਖ ਦਾ ਕਾਰਨ ਹੈ। ਪ੍ਰੇਮ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ, ਗੁਰਬਾਣੀ ਕਹਿ ਰਹੀ। ਸੁੱਚਾ ਤੇ ਸੱਚਾ ਪ੍ਰੇਮ ਦੀ ਡੈਫੀਨੇਸ਼ਨ ਹੈ ਕਿ ਅਸੀਂ ਆਪਣੇ ਜੀਵਨ 'ਚ ਜੇ ਕਰਨਾ ਹੈ ਤਾਂ ਪ੍ਰੇਮ ਕਰੋ। ਪ੍ਰੇਮ ਦੀ ਪਰਿਭਾਸ਼ਾ ਇਹ ਹੈ ਕਿ ਦੇਣਾ ਹੀ ਦੇਣਾ ਹੈ, ਲੈਣਾ ਨਹੀਂ। ਉਹ ਸੱਚਾ ਪ੍ਰੇਮ ਹੁੰਦਾ ਹੈ। ਜਿਹਦੇ 'ਚ ਲੈਣ ਦੀ ਇੱਛਾ ਕਰਦਾ ਹੈ ਉਹ ਪ੍ਰੇਮ ਨਹੀਂ, ਉਹ ਤਾਂ ਪਿਆਰ ਹੁੰਦਾ ਹੈ, ਉਹ ਸਵਾਰਥ ਹੁੰਦਾ ਹੈ। ਸੰਤਾਂ ਨੇ ਕਿਹਾ, ਭਾਈ ਠੀਕ ਹੈ, ਅਸੀਂ ਤਾਂ ਕਦੇ ਮਰਦੇ ਹੀ ਨਹੀਂ, ਲੇਕਿਨ ਇਵੇਂ ਕਰਦੇ ਹਾਂ, ਅਸੀਂ ਆਪਣੀ ਹੀ ਸ਼ਕਤੀ ਦੇ ਨਾਲ ਇਹਨੂੰ ਅਸੀਂ ਜਿੰਦਾ ਕਰਾਂਗੇ, ਕਿਉਂਕਿ ਜੇ ਪੂਰਨ ਸੰਤ ਜੇ ਜਿੰਦਾ ਨਹੀਂ ਕਰ ਸਕਦਾ ਤੇ ਉਹ ਪੂਰਨ ਕਿੱਥੋਂ ਹੋਏਗਾ? ਮੇਰੀ ਇਹ ਜੀਵਨ ਦੀ ਉਦਾਹਰਣ ਹੈ ਜੋ ਮੈਂ ਤੁਹਾਡੇ 'ਚ ਬੈਠਾ ਹਾਂ। ਸਾਡੇ ਬਾਬਾ ਗੁਰੂ ਜੀ ਨੇ ਸਾਨੂੰ ਜਿੰਦਾ ਕੀਤਾ। ਬੋਲੋ ਸਤਿਗੁਰ ਰਕਬੇ ਵਾਲੋਂ ਕੀ। ਉਹਨਾਂ ਨੇ ਆਪਣੀ ਚਿੱਪੀ ਚੁੱਕੀ, ਚੁੱਕ ਕੇ ਜਲ ਜਿਹੜਾ ਹੈ ਉਹਦੇ ਮੂੰਹ ਦੇ 'ਚ ਥੋੜਾ ਜਿਹਾ ਧਾਰ ਬੰਨ ਕੇ ਪਾਇਆ। ਉਹਦੀ ਪ੍ਰਾਣਾਯਾਮ ਕਿਰਿਆ ਰੁਕ ਗਈ, ਉੱਠ ਕੇ ਬੈਠ ਗਿਆ। ਜਦੋਂ ਉੱਠ ਕੇ ਬੈਠ ਗਿਆ ਤਾਂ ਸਾਰੇ ਹੈਰਾਨ ਹੋ ਗਏ ਔਰ ਮਾਂ ਪਿਓ ਨੂੰ ਗਲਵੱਕੜੀ ਪਾਉਣ ਲੱਗੇ, ਮੇਰਾ ਪੁੱਤ, ਮੇਰਾ ਪੁੱਤ। ਕਹਿੰਦੇ, ਹਟ ਪਿੱਛੇ, ਮੈਂ ਤੇਰਾ ਪੁੱਤ, ਮੈਂ ਸੁਣ ਲਿਆ ਕੰਨ ਦੇ ਨਾਲ, ਮੇਰੇ ਜਗ੍ਹਾ ਮਰਨ ਵਾਸਤੇ ਤੂੰ ਵੀ ਮਨਾ ਕੀਤਾ ਸੀ, ਮੈਂ ਨਹੀਂ ਤੇਰੀ ਜਗ੍ਹਾ ਮਰਨਾ। ਮੇਰੀ ਮਾਂ ਨੇ ਵੀ ਮਨਾ ਕਰ ਦਿੱਤਾ। ਔਰ ਭਾਈ ਭੈਣ ਉਹਨੂੰ ਪਿਆਰ ਕਰਨ ਲੱਗੇ, ਮੇਰਾ ਭਰਾ, ਮੇਰਾ ਭਰਾ। ਪਿੱਛੇ ਹਟੋ, ਮੈਂ ਤੁਹਾਨੂੰ ਵੀ ਸੁਣ ਲਿਆ ਕੰਨਾਂ ਦੇ ਨਾਲ, ਪ੍ਰਤੱਖ ਹੋ ਗਿਆ। ਔਰ ਉਹ ਜਿਹੜੀ ਉਹ ਆਲੀ ਸੀ ਨਾ, ਆਲੀ ਕਿਹੜੀ ਖ਼ੀਰ ਖਾਣ ਵਾਲੀ, ਉਹ ਉੱਠ ਕੇ ਚਰਨ ਨੂੰ ਫੜਨ ਲੱਗੀ, ਪੈਰ ਨੂੰ, ਹਟ ਪਿੱਛੇ ਹਟ ਜਾ। ਕਹਿੰਦੇ, ਤੂੰ?
ਕਹਿੰਦੇ, ਤੂੰ, ਉਹ ਤੈਨੂੰ ਇੰਨੀ ਸ਼ਰਮ ਵੀ ਨਹੀਂ ਆਈ ਵੀ ਮੈਂ ਮਰਿਆ ਹੋਇਆ ਔਰ ਮੇਰੇ ਮਰਨ ਤੇ ਬਣੀ ਹੋਈ ਖੀਰ ਤੇਰੇ, ਕਹਿੰਦੇ ਜਦੋਂ ਕੋਈ ਮਰਦਾ ਉਹਦੇ ਮੂੰਹ ਦੇ ਵਿੱਚ ਘਿਓ ਪਾਉਂਦੇ ਨੇ, ਚੱਲ ਤੂੰ ਇੱਕ ਚਮਚ ਖੀਰ ਦਾ ਹੀ ਮੇਰੇ ਮੂੰਹ 'ਚ ਪਾ ਦਿੰਦੀ, ਤੇ ਉਹ ਵੀ ਸਾਰਾ ਗੁਟਗੂ ਗੂੰ ਕਰ ਗਈ, ਤੂੰ ਸਾਫ਼ ਕਰ ਗਈ। ਔਰ ਮੈਂ ਕੰਨਾਂ ਨਾਲ ਸੁਣਿਆ, ਤੂੰ ਕਿਹਾ ਹੈ ਕਿ ਮੇਰਾ ਨਵਾਂ ਨਵੇਲਾ ਵਿਆਹ ਹੋਇਆ, ਮੈਂ ਤਾਂ ਕਿਸੇ ਹੋਰ ਜਗ੍ਹਾ ਬੈਠ ਜਾਊਂਗੀ, ਮੈਂ ਇਹਦੇ ਲਈ ਨਹੀਂ ਮਰਨਾ, ਹਟ ਪਰੇ। ਸੰਤਾਂ ਦੀ ਦੱਸੀ ਹੋਈ ਜੁਗਤੀ ਦਾ ਜਿਸ ਵੇਲੇ ਪੂਰਨ ਪ੍ਰਤੱਖ ਫਲ ਉਸ ਬੱਚੇ ਨੂੰ ਮਿਲ ਗਿਆ, ਨੌਜਵਾਨ ਬੱਚੇ ਨੂੰ, ਉਸਨੇ ਕਮੀਜ਼ ਦੇ ਬਟਨ ਨਹੀਂ ਖੋਲੇ, ਉਹਨੇ ਫਾੜ ਕੇ ਉਸੇ ਸਮਾਂ ਉਹਦਾ ਕੱਪੜੇ ਨੂੰ ਲਪੇਟ ਕਰਕੇ ਗੁਰੂਆਂ ਦੇ ਚਰਨਾਂ 'ਚ ਲੁੱਟ ਗਿਆ। ਲੋ ਮਹਾਰਾਜ, ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਸੋਚਦਾ ਸੀ ਮਾਂ ਪਿਓ ਬਹੁਤ ਪਿਆਰ ਕਰਦੇ ਹੋਣਗੇ, ਨਹੀਂ, ਸਵਾਰਥ ਹੈ।
महाराज Buriwale जी की satsang सुनने के लिए चैनल को subscribe और वीडियो को लाइक जरूर करें।